ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਹੁੰਚੇ ਸੀਗੇ ਟਰੈਕਟਰ ਮੰਡੀ ਮੋਗਾ। ਇਹ ਮੰਡੀ ਹਰ ਐਤਵਾਰ ਬੁੱਗੀਪੁਰਾ ਚੌਂਕ 'ਚ ਲੱਗਦੀ ਹੈ ਜੀ। ਮੋਗੇ ਦਾ ਬੁੱਗੀਪੁਰਾ ਚੌਂਕ ਆ ਮਸ਼ਹੂਰ ਇੱਥੇ। ਸੋ ਅੱਜ ਤੁਹਾਨੂੰ ਦਿਖਾਉਣਾ ਆ ਕਿਹੜੇ ਕਿਹੜੇ ਟਰੈਕਟਰ ਨੇ ਤੇ ਕਿਹੜੀ ਕਿਹੜੀ ਕੰਡੀਸ਼ਨ ਆ ਤੇ ਰੇਟ ਕੀ ਰਹਿਣਗੇ। ਸਭ ਤੋਂ ਪਹਿਲਾਂ ਖੜਾ ਜੀ ਸਵਰਾਜ ਸੱਤ ਸੌ ਪੈਂਤੀ, ਕਰ ਲਓ ਚੈੱਕ। ਓਰੀਜਨਲ ਪੇਂਟ ਆ ਜੀ, ਟਰੈਕਟਰ ਦੀ ਕੰਡੀਸ਼ਨ ਸੋਹਣੀ ਪਈ ਆ। ਟਾਇਰ ਤਕਰੀਬਨ ਮਗਰਲੇ ਤੇ ਮੂਹਰਲੇ ਹੈਗੇ ਨੇ ਪੰਜਾਹ ਤੋਂ ਪਚਵੰਜਾ ਪਰਸੈਂਟ। ਪੰਜਾਬ ਨੰਬਰ ਆ ਜੀ, ਨੜਿੰਨਵੇਂ ਮਾਡਲ ਆ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਕਰ ਸਕਦੇ ਹੋ ਚੈੱਕ। ਸੋ ਅੱਗੇ ਖੜਾ ਜੀ ਫੋਰਡ ਛੱਤੀ ਸੌ, ਕੰਡੀਸ਼ਨ ਇਹਦੀ ਵੀ ਚੰਗੀ ਪਈ ਆ, ਮਾਰ ਲਓ ਨਿਗਾਹ। ਉੱਨੀ ਸੌ ਚੁਰਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਓਰੀਜਨਲ ਪੇਂਟ ਆ, ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੰਗੀ ਪਈ ਆ, ਪੇਂਟ ਪੂੰਟ ਪੂਰਾ ਵਧੀਆ ਪਿਆ ਜੀ, ਬੰਪਰ ਨਵਾਂ ਲੱਗਿਆ ਹੋਇਆ। ਪੰਜਾਬ ਨੰਬਰ ਆ ਪੀ ਬੀ ਪੱਚੀ ਬੀ ਤੀਹ ਛੱਬੀ। ਆ ਛੇ ਝਿਰੀ ਦਾ ਟਰੈਕਟਰ ਆ ਜੀ, ਦੋ ਹਜ਼ਾਰ ਤਿੰਨ ਮਾਡਲ ਆ ਜੀ, ਦੋ ਲੱਖ ਤੇ ਪੰਜ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਟਰੈਕਟਰ ਦੇ ਜਿਹੜੇ ਟਾਇਰ ਨੇ ਉਹ ਤਕਰੀਬਨ ਹੈਗੇ ਨੇ ਚਾਲੀ ਤੋਂ ਪੰਤਾਲੀ ਪਰਸੈਂਟ, ਕਰ ਲਓ ਚੈੱਕ। ਸੋ ਅੱਗੇ ਫੇਰ ਖੜਾ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਈ, ਕੰਡੀਸ਼ਨ ਇਹਦੀ ਵੀ ਚੰਗੀ ਪਈ ਆ। ਦੋ ਸਟਾਰ ਟਰੈਕਟਰ ਆ ਜੀ, ਟਰੈਕਟਰ ਦੇ ਮਗਰਲੇ ਟਾਇਰ ਨਵੇਂ ਨੇ, ਜੇਕੇ ਦੇ ਟਾਇਰ ਨੇ ਤੇ ਮੂਹਰਲੇ ਵੀ ਨਵੇਂ ਨੇ, ਕਰ ਲਓ ਚੈੱਕ। ਹਿੱਸਾ ਹੁੱਸਾ ਪੂਰਾ ਵਧੀਆ ਪਿਆ ਜੀ, ਮਗਰਾੜ ਪੂਰੇ ਵਧੀਆ ਪਏ ਨੇ। ਡਬਲ ਕਲੱਚ ਟਰੈਕਟਰ ਆ ਜੀ, ਛੇ ਝਰੀ ਦਾ ਟਰੈਕਟਰ ਆ। ਬਾਕੀ ਟਰੈਕਟਰ ਦਾ ਜਿਹੜਾ ਮਾਡਲ ਆ ਉਹ ਤੁਹਾਨੂੰ ਦੱਸ ਦਿੰਨੇ ਆ। ਹੈੱਡਲਾਈਟਾਂ ਨਵੀਆਂ ਲੱਗੀਆਂ ਹੋਈਆਂ ਨੇ, ਮਾਰੋ ਨਿਗਾਹ। ਦੋ ਹਜ਼ਾਰ ਇੱਕ ਮਾਡਲ ਆ ਜੀ, ਦੋ ਲੱਖ ਤੇ ਤਰਤਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਬਾਕੀ ਕਾਗਜ਼ ਪੱਤਰਾਂ ਦੀ ਗਾਰੰਟੀ ਆ, ਰੇਟ ਦੇ ਵਿੱਚ ਮੌਕੇ ਤੇ ਮਾਣ ਤਾਣ ਹੋ ਜਾਂਦਾ ਜੀ। ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ, ਚਾਰ ਸਟਾਰ ਟਰੈਕਟਰ ਆ, ਰਿਵਰਸ ਪੀਟੀਓ ਆ, ਫਾਈਬਰ ਦੀ ਛਤਰੀ ਲੱਗੀ ਹੋਈ ਆ ਜੀ, ਵੂਫਰ ਲੱਗੇ ਹੋਏ ਨੇ, ਕਰ ਸਕਦੇ ਹੋ ਚੈੱਕ। ਟਰੈਕਟਰ ਦੇ ਟਾਇਰ ਨੇ ਜਿਹੜੇ ਉਹ ਤਕਰੀਬਨ ਅੱਸੀ ਪਚਾਸੀ ਪਰਸੈਂਟ ਪਏ ਨੇ, ਮਗਰਲੇ ਤੇ ਮੂਹਰਲੇ ਦੋਨੋਂ, ਮਾਰ ਲਓ ਨਿਗਾਹ। ਪੰਜਾਬ ਨੰਬਰ ਆ ਜੀ, ਕਾਗਜ਼ ਪੱਤਰ ਦੀ ਗਾਰੰਟੀ ਆ। ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਹਿੱਸਾ ਹੁੱਸਾ ਪਿਆ ਪੂਰਾ ਵਧੀਆ, ਕਿਤੇ ਕੋਈ ਟੱਚਿੰਗ ਨਹੀਂ ਹੈ, ਓਰੀਜਨਲ ਪੇਂਟ ਆ, ਕੋਈ ਕਲਮ ਨਹੀਂ ਲੱਗੀ ਹੋਈ।
ਸੋ ਅੱਗੇ ਖੜਾ ਜੀ ਸੋਨਾਲੀਕਾ D I ਸੱਤ ਸੌ ਪੰਜਾਹ। ਟਰੈਕਟਰ ਦੀ ਕੰਡੀਸ਼ਨ ਬਹੁਤ ਚੰਗੀ ਆ, ਬਿਲਕੁਲ ਨਵਾਂ ਟਰੈਕਟਰ ਪਿਆ ਜੀ। ਕਰ ਲਓ ਚੈੱਕ, ਟਾਇਰ ਨਵੇਂ ਪਏ ਨੇ, ਮਗਰਾੜ ਮਗਰੂੜ ਪੂਰੇ ਵਧੀਆ ਪਏ ਨੇ। ਮਗਰਲੇ ਤੇ ਮੂਹਰਲੇ ਦੋਨੋਂ ਟਾਇਰ ਨਵੇਂ ਨੇ, ਐਮ ਆਰ ਐਫ ਦੇ ਟਾਇਰ ਨੇ ਜੀ। ਕਰ ਸਕਦੇ ਹੋ ਚੈੱਕ। ਦੋ ਹਜ਼ਾਰ ਉੱਨੀ ਮਾਡਲ ਆ ਜੀ, ਪੰਜ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦਾ ਰੇਟ। ਟਰੈਕਟਰ ਬਹੁਤ ਸੋਹਣਾ ਪਿਆ ਜੀ, ਸੋਨਾਲੀਕਾ D I ਸੱਤ ਸੌ ਪੰਜਾਹ ਇੰਟਰਨੈਸ਼ਨਲ ਟਰੈਕਟਰ ਆ ਜੀ। ਸੋ ਅੱਗੇ ਖੜਾ ਜੀ ਆਪਣਾ ਮਹਿੰਦਰਾ ਪੰਜ ਸੌ ਪਝੱਤਰ D I, ਦੋ ਹਜ਼ਾਰ ਚੌਦਾਂ ਮਾਡਲ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਪੰਜਾਬ ਨੰਬਰ ਆ ਜੀ, ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਸਟੈਂਡਰਡ ਚਾਰ ਸੌ ਪਝੱਤਰ D I, tractor ਬਹੁਤ ਜ਼ਿਆਦਾ ਉੱਚਾ ਜੀ, ਫਾਈਬਰ ਦੀ ਛਤਰੀ ਲੱਗੀ ਹੋਈ ਆ। ਮਾਡਲ ਦੋ ਹਜ਼ਾਰ ਬਾਰਾਂ ਜੀ, ਪੰਜ ਲੱਖ, ਪੂਰਾ ਪੰਜ ਲੱਖ ਰੁਪਏ ਟਰੈਕਟਰ ਦਾ ਰੇਟ ਆ ਜੀ। ਵੱਡੇ ਐਕਸਲ ਲੱਗੇ ਹੋਏ ਨੇ ਟਰੈਕਟਰ ਦੇ, ਕਰ ਸਕਦੇ ਹੋ ਚੈੱਕ। ਸੋ ਅੱਗੇ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ D I, condition ਸੋਹਣੀ ਪਈ ਹੈ ਟਰੈਕਟਰ ਦੀ। ਮਗਰਲੇ ਟਾਇਰ ਨਵੇਂ ਨੇ ਜੀ, ਮੂਹਰਲੇ ਤਕਰੀਬਨ ਨੱਬੇ ਤੋਂ ਪਚਾਨਵੇਂ ਪਰਸੈਂਟ ਨੇ। ਟਰੈਕਟਰ ਦਾ ਜਿਹੜਾ ਮਾਡਲ ਆ ਜੀ ਦੋ ਹਜ਼ਾਰ ਦੋ ਆ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਸੋ ਅੱਗੇ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ D I, ਦੋ ਹਜ਼ਾਰ ਇੱਕੀ ਮਾਡਲ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਪੰਜਾਬ ਨੰਬਰ ਆ ਜੀ, ਕਾਗਜ਼ ਪੱਤਰ ਦੀ ਗਾਰੰਟੀ ਹੈ, ਓਰੀਜਨਲ ਪੇਂਟ ਆ ਟਰੈਕਟਰ ਦਾ, ਟਾਇਰ ਟੂਰ ਪੂਰੇ ਵਧੀਆ ਪਏ ਨੇ। ਸੋ ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਕਰ ਸਕਦੇ ਹੋ ਚੈੱਕ, ਓਰੀਜਨਲ ਪੇਂਟ ਆ। ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਆ। ਐਮ ਆਰ ਐਫ ਦੇ ਟਾਇਰ ਨੇ, ਨਵੀਂ ਛਤਰੀ ਲੱਗੀ ਹੋਈ ਆ, ਸਾਈਡਾਂ ਤੇ ਵੂਫਰ ਲੱਗੇ ਹੋਏ ਨੇ, ਕਰ ਲਓ ਚੈੱਕ। ਮਾਡਲ ਦੋ ਹਜ਼ਾਰ ਦਸ ਆ ਜੀ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਰਿਵਰਸ ਪੀਟੀਓ ਟਰੈਕਟਰ। ਸੋ ਅੱਗੇ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ D I D L X, ਘੋੜਾ ਬੰਪਰ ਲੱਗਿਆ ਹੋਇਆ ਜੀ, ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਪੰਜਾਬ ਨੰਬਰ ਆ, ਕਰ ਲਓ ਚੈੱਕ, ਓਰੀਜਨਲ ਪੇਂਟ ਆ, ਟਰੈਕਟਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਹੈ ਜੀ। ਟਾਇਰ ਮੂਹਰਲੇ ਨਵੇਂ ਨੇ, ਮਗਰਲੇ ਤਕਰੀਬਨ ਹੈਗੇ ਨੇ ਪਝੱਤਰ ਤੋਂ ਅੱਸੀ ਪਰਸੈਂਟ। ਸੋ ਅੱਗੇ ਫੇਰ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ D I, ਨੌ ਮਾਡਲ, ਤਿੰਨ ਲੱਖ ਤੇ ਅਠਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ।
ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ F E reverse P T O, ਚਾਰ ਸਟਾਰ ਟਰੈਕਟਰ ਆ ਜੀ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ। ਕਿਰਲੋਸਕਰ ਦਾ ਇੰਜਣ ਆ ਜੀ ਇਹਦਾ। ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਚਾਰ ਲੱਖ ਤੇ ਚੌਦਾਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਨੜਿੰਨਵੇਂ ਮਾਡਲ ਆ ਜੀ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਚਿੱਪ ਵਾਲੀ ਕਾਪੀ ਆ, ਪੰਜਾਬ ਨੰਬਰ ਆ। ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਕੰਡੀਸ਼ਨ ਸੋਹਣੀ ਪਈ ਆ ਟਰੈਕਟਰ ਦੀ। ਟਾਇਰ ਟੂਰ ਤੇ ਮਾਰ ਲਓ ਨਿਗਾਹ, ਮੂਹਰਲੇ ਟਾਇਰ ਨਵੇਂ ਨੇ ਤੇ ਮਗਰਲੇ ਨੇ ਆਪਣੇ ਤਕਰੀਬਨ ਸੱਤਰ ਪਝੱਤਰ ਪਰਸੈਂਟ ਪਏ ਨੇ। ਫਾਈਬਰ ਆ ਸੌਰੀ ਨਵੀਂ ਛਤਰੀ ਲੱਗੀ ਹੋਈ ਆ, ਲਾਈਵ ਪੀਟੀਓ ਆ ਜੀ। ਫਾਰਮ ਟਰੈਕ ਸੱਠ, ਪੰਜਾਬ ਨੰਬਰ ਆ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਹੈ। ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਮਹਿੰਦਰਾ ਬੀ ਦੋ ਸੌ ਪਝੱਤਰ ਡੀ ਹੈ, ਹਾਈ ਟੈਕ ਟਰੈਕਟਰ ਆ, ਕਰ ਸਕਦੇ ਹੋ ਚੈੱਕ। ਭੂਮੀ ਪੁੱਤਰ ਟਰੈਕਟਰ ਆ ਜੀ, ਡਾਇਰੈਕਟ ਇੰਜੈਕਸ਼ਨ, ਪੰਜਾਬ ਨੰਬਰ ਆ, ਦੋ ਹਜ਼ਾਰ ਦੋ ਮਾਡਲ ਆ ਜੀ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਸੋ ਦੋਸਤੋ, ਦੂਰ ਤੱਕ ਟਰੈਕਟਰ ਹੀ ਟਰੈਕਟਰ ਖੜੇ ਨੇ, ਕਰ ਸਕਦੇ ਹੋ ਚੈੱਕ। ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਟਰੈਕਟਰ ਲੈਣਾ ਤਾਂ ਇੱਕ ਵਾਰ ਮੋਗਾ ਮੰਡੀ ਜ਼ਰੂਰ ਵਿਜ਼ਿਟ ਕਰੋ। ਹਰੇਕ ਕਿਸਾਨ ਦੇ ਭਾਅ ਦਾ ਟਰੈਕਟਰ ਮਿਲ ਜਾਂਦਾ ਜੀ ਤੇ ਚੰਗੀ ਹਾਲਤ ਦੇ ਟਰੈਕਟਰ ਹੁੰਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਹਰੇਕ ਕਿਸਾਨ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ।